ਅੰਮ੍ਰਿਤਸਰ ਤੋਂ ਜੇਤਲੀ ਉੱਠਿਆ ਸੀ, ਤੁਸੀਂ ਜਦੋਂ ਪਤੀਲਾ ਮਾਂਜ ਕੇ ਭੇਜਤਾ ਉਹਦਾ, ਅਗਲੇ ਨੇ ਖਜ਼ਾਨਾ ਮੰਤਰੀ ਬਣਾਤਾ। ਆਹ ਬਿੱਟੂ ਤੁਸੀਂ ਹਰਾ ਕੇ ਭੇਜੇ ਪੰਜਾਬ ਤੋਂ, ਰੇਲ ਮੰਤਰੀ ਬਣਾਤਾ। ਕਿੱਥੇ ਰਹਿ ਗਿਆ ਤੁਹਾਡੀਆਂ ਵੋਟਾਂ ਦਾ ਮੁੱਲ? ਇਹ ਭਰਾਵੋ ਸੀਟੀ ਹੈ। ਲਾਇਸੈਂਸ ਰੱਦ ਕਰੋ, ਸਰਕਾਰਾਂ ਤੋਂ ਨਾ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਜਿੰਦਾਬਾਦ ਜਿੰਦਾਬਾਦ। ਕਿਸਾਨ, ਮਜ਼ਦੂਰ, ਮੁਲਾਜ਼ਮ, ਔਰਤ ਭੈਣਾਂ ਦਾ ਏਕਾ ਜਿੰਦਾਬਾਦ।
ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ?
ਅੱਜ ਦੇਖੋ, ਅਸੀਂ ਜਿਹੜੀ ਡੀਏਪੀ ਦੀ ਨਕਲੀ ਥੁੜ ਪੈਦਾ ਕਰਕੇ ਲੋਕਾਂ ਨੂੰ ਲੁੱਟ ਦਾ ਇੱਕ ਨਵਾਂ ਰਾਹ ਖੋਲ੍ਹ ਰਹੇ ਹੈ ਸਰਕਾਰ ਦੀ ਸ਼ਹਿ ਤੇ, ਜਿਹੜੇ ਕਹਿੰਦੇ ਸੀ ਵੀ ਅਸੀਂ ਤਾਂ ਲੋਕਾਂ ਦੇ ਆ, ਕਿਸਾਨਾਂ ਦੇ ਆ। ਇਸ ਸੀਜ਼ਨ ਦੇ ਵਿੱਚ ਅਸੀਂ ਪਰਸੋਂ ਵੀ ਡੀਸੀ ਸਾਹਿਬ ਨੂੰ ਵੱਡਾ ਡੈਪੂਟੇਸ਼ਨ ਮਿਲ ਕੇ ਮੰਗ ਪੱਤਰ ਦੇ ਕੇ ਗਏ ਆ, ਭਾਵੇਂ ਡੀਸੀ ਸਾਹਿਬ ਨਹੀਂ ਮਿਲੇ, ਫਿਰ ਮੁੱਖ ਖੇਤੀਬਾੜੀ ਅਫਸਰ ਨੂੰ ਦਿੱਤਾ ਮੰਗ ਪੱਤਰ। ਮਸਲਾ ਅੱਜ ਸਾਡਾ ਸੂਬੇ ਪੱਧਰ ਤੇ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵੱਡੇ ਇਕੱਠ ਕਰਕੇ ਅਸੀਂ ਡੀਏਪੀ ਦੀ ਜਿਹੜੀ ਨਕਲੀ ਕਿੱਲਤ ਪੈਦਾ ਕਰਕੇ ਲੋਕਾਂ ਨੂੰ ਅੱਗ ਸੁਆਹ ਮੜਿਆ ਜਾ ਰਿਹਾ ਹੈ। ਦੇਖੋ, ਇੱਕ ਤਾਂ ਪਹਿਲੀ ਗੱਲ ਤਾਂ ਇਹਦੇ ਵਿੱਚ ਇਹੀ ਹੈ ਵੀ ਨਕਲੀ ਖਾਦ ਪਿਛਲੇ ਦਿਨਾਂ ਦੇ ਵਿੱਚ ਬਹੁਤ ਉੱਭਰ ਕੇ ਸਾਹਮਣੇ ਆਇਆ ਹੋਇਆ ਮਸਲਾ ਹੈ ਵੀ ਕਿੰਨੇ ਪਹਿਲਾਂ ਤਾਂ ਸੱਠ ਦੇ ਕਰੀਬ ਸੈਂਪਲ ਫੇਲ ਹੋ ਚੁੱਕੇ ਆ ਨਕਲੀ ਖਾਦ ਦੇ, ਵੱਡੀ ਖਬਰ ਛਪੀ ਹੈ ਮੋਗੇ ਤੋਂ। ਇਸੇ ਤਰ੍ਹਾਂ ਹੁਣ ਤਾਜ਼ਾ ਕੱਲ੍ਹ ਦੀ ਉਦਾਹਰਨ ਹੀ ਹੈ, ਦੌਧਰ ਪਿੰਡ ਦੇ ਵਿੱਚ ਇੱਕ ਕਿਸਾਨ ਨੇ ਖਾਦ ਲੈ ਕੇ ਆਂਦੀ ਹੈ ਵੱਡੀ ਪੱਧਰ ਤੇ, ਉਹ ਸਾਰੀ ਦੀ ਸਾਰੀ ਨਕਲੀ ਹੈ। ਇਦੋਂ ਗਾਹਾਂ ਉਲਟਾ ਇਹ ਨਕਲੀ ਅੱਗ ਸੁਆਹ ਮੜਨ ਖਾਤਰ ਉਹ ਨਕਲੀ ਥੁੜ ਪੈਦਾ ਕਰਦੇ ਆ, ਉਹ ਵੀ ਵੀਹ ਹਜ਼ਾਰ ਡੀਏਪੀ ਨਹੀਂ ਮਿਲਣੀ, ਇਸ ਕਰਕੇ ਜਿਹੇ ਜਿਹਾ ਕੋਈ ਦਿੰਦਾ ਲੈ ਲਓ। ਉਦੋਂ ਗਾਹਾਂ ਵਾਲਾ ਉਹਦਾ ਫਿਰ ਨਕਲੀ ਥੁੜ ਪੈਦਾ ਕਰਕੇ ਲੋਕਾਂ ਦੀਆਂ, ਕਿਸਾਨਾਂ ਦੀਆਂ, ਆਮ ਕਿਸਾਨਾਂ ਦੀਆਂ, ਉਹਨਾਂ ਦੀਆਂ ਮਤਲਬ ਜੇ ਐਂ ਕਹਿਣਾ ਹੋਵੇ ਭਾਵਨਾਵਾਂ ਨਾਲ ਖੇਡਦੇ ਹੋਏ ਉਹ ਉਹਨਾਂ ਨੂੰ ਅੱਗ ਸੁਆਹ ਮੜਦੇ ਆ ਨਾਲ ਵੀ ਜਿਵੇਂ ਦੋ ਗੱਟਿਆਂ ਮਗਰ ਜੇ ਦੋ ਗੱਟੇ ਡੀਏਪੀ ਦੀ ਲੈਣੇ ਆ, ਉਹ ਇੱਕ ਇੱਕ ਪੈਕਟ ਤੁਸੀਂ ਉਹ ਨੈਨੋ ਖਾਦ ਦਾ ਲਓ ਨਾਲ। ਨੈਨੋ ਖਾਦ ਕਿਉਂਕਿ ਜੇ ਅੱਜ ਬਾਰਾਂ ਤੇਰਾਂ ਸੌ ਰੇਟ ਡੀਏਪੀ ਦਾ ਹੈ, ਜਦੋਂ ਕਿ ਨੈਨੋ ਖਾਦ ਦੀ ਨਾ ਕੋਈ ਖੇਤੀਬਾੜੀ ਸਿਫਾਰਸ਼ ਕਰਦਾ ਹੈ ਮਹਿਕਮਾ, ਨਾ ਕੋਈ ਖੇਤੀ ਦਾ ਮਾਹਰ ਹੈ ਜਿਹੜਾ ਉਹ ਸਿਫਾਰਸ਼ ਕਰਦਾ, ਸਗੋਂ ਉਹਨਾਂ ਦਾ ਦੂਜੋਂ ਆਇਆ ਹੋਇਆ ਵੀ ਅਸੀਂ ਕੋਈ ਸਿਫਾਰਸ਼ ਨਹੀਂ ਕਰਦੇ ਇਹਨਾਂ ਦੀ, ਉਹ ਬਿਲਕੁਲ ਅੱਗ ਸੁਆਹ ਹੈ। ਪਰ ਉਹ ਕਾਰਪੋਰੇਟ ਘਰਾਣਿਆਂ ਨੂੰ ਮੁਨਾਫਾ ਬਚਾਉਣ ਖਾਤਰ ਸਗੋਂ ਸਿਰੇ ਦੀ ਹੱਦ ਏ, ਜਿਹਦੇ ਕਾਰਨ ਖੇਤੀਬਾੜੀ ਸਹਿਕਾਰੀ ਸਭਾਵਾਂ ਬਣਾਈਆਂ ਹੋਈਆਂ, ਜਿਹੜੀਆਂ ਕਹਿੰਦੇ ਆ ਵੀ ਅਸੀਂ ਛੋਟੀ ਕਿਸਾਨੀ ਦੇ ਪੱਖ 'ਚ ਆ ਤੇ ਕਿਸਾਨਾਂ ਨੂੰ ਉਤਸ਼ਾਹਤ ਕਰਨਾ ਤੇ ਕਿਸਾਨਾਂ ਦੇ ਮਸਲੇ ਹੱਲ ਕਰਨੇ ਆ, ਉਹਨਾਂ 'ਚ ਪਹਿਲਾਂ ਹੀ ਮਤੇ ਪਵਾ ਕੇ, ਕਿਉਂਕਿ ਮਤੇ ਪਵਾਉਣ ਵਾਲੇ ਵੀ ਇਹਨਾਂ ਦੇ ਚਹੇਤੇ ਹੁੰਦੇ ਆ, ਜਿਹੜੇ ਉੱਥੇ ਕਮੇਟੀਆਂ ਬਣੀਆਂ ਉਹਨਾਂ ਤੋਂ ਮਤੇ ਪਵਾ ਕੇ, ਸੈਕਟਰੀਆਂ ਰਾਹੀਂ ਮਤੇ ਪਵਾ ਕੇ ਪਹਿਲਾਂ ਹੀ ਭਜਵਾ ਤੇ ਵੀ ਸਾਨੂੰ ਨੈਨੋ ਖਾਦ ਨਾਲ ਭੇਜ ਦਿਓ, ਅਸੀਂ ਨਾਲ ਵੰਡ ਦਿਆਂਗੇ। ਉਹ ਵੰਡੀ ਜਾ ਰਹੀ ਹੈ, ਲੋਕ ਉਹਦਾ ਵਿਰੋਧ ਕਰ ਰਹੇ ਆ। ਇਸ ਕਰਕੇ ਜੇ ਉਹ ਬਾਰਾਂ ਤੇਰਾਂ ਸੌ ਦਾ ਡੀਏਪੀ ਦਾ ਕੱਡਾ, ਛੇ ਸੱਤ ਸੌ ਉਹ ਮੜ ਦਿੰਦੇ ਆ, ਇਹਦਾ ਮਤਲਬ ਅਠਾਰਾਂ ਸੌ ਦਾ ਕੱਟਾ ਉਹ ਪੈ ਗਿਆ ਸਾਨੂੰ ਤੇ ਦਿੱਤੀ ਅੱਗ ਸੁਆਹ ਹੈ। ਗਾਹਾਂ ਉਹਨੇ ਕੰਮ ਨਹੀਂ ਕਰਨਾ ਜਾ ਕੇ, ਜਾਣਬੁੱਝ ਕੇ ਖੇਤੀਬਾੜੀ ਨੂੰ ਫੇਲ ਕਰਨ ਖਾਤਰ ਤੇ ਜ਼ਮੀਨਾਂ ਨੂੰ ਕਾਰਪੋਰੇਟਾਂ ਨੂੰ ਸੰਭਾਉਣ ਖਾਤਰ ਉਹਦਾ ਇੱਕ ਹੱਲ ਆਹ ਕੱਢ ਲਿਆ ਭਗਵੰਤ ਮਾਨ ਦੀ ਸਰਕਾਰ ਨੇ। ਇਸ ਕਰਕੇ ਅਸੀਂ ਇਹ ਨਕਲੀ ਥੋੜ ਪੈਦਾ ਕਰਨ ਵਾਲੇ ਜ਼ਖੀਰੇਬਾਜ਼ਾਂ ਤੇ ਤੇ ਨਕਲੀ ਚੀਜ਼ਾਂ ਵੇਚਣ ਵਾਲੇ ਜਿਹੜੇ ਮਿਲਾਵਟਖੋਰ ਆ, ਉਹਨਾਂ ਤੇ ਕਾਰਵਾਈ ਕਰਾਉਣ ਖਾਤਰ ਤੇ ਆਹ ਜਿਹੜਾ ਥੱਲੇ ਢਮਟਮਾ ਵਿੱਢਿਆ ਇਹਨਾਂ ਨੂੰ, ਇਹਨੂੰ ਬੰਦ ਕਰਾਉਣ ਖਾਤਰ ਵੀ ਕਿਸਾਨਾਂ ਨੂੰ ਉਹਨਾਂ ਦੀ ਮਰਜ਼ੀ ਮੁਤਾਬਕ ਡੀਏਪੀ ਦਿਓ। ਜੇ ਨਹੀਂ ਦਿਓਗੇ ਤਾਂ ਸਾਡੇ ਪਿੰਡਾਂ ਦੇ ਵਿੱਚ ਵੀ, ਸਟੇਟਾਂ ਦੇ ਵਿੱਚ ਵੀ ਸਾਰੇ ਜਿਹੜਾ ਕੋਈ ਡੀਲਰ ਇਸ ਤਰ੍ਹਾਂ ਦਾ ਕਰੂਗਾ, ਉਹਦੇ ਖਿਲਾਫ ਵੀ ਸਾਡਾ ਸੰਘਰਸ਼ ਸ਼ੁਰੂ ਹੋਊਗਾ। ਅੱਜ ਅਸੀਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵੱਡੇ ਇਹ ਇਕੱਠ ਕਰਕੇ ਡੀਸੀ ਨੂੰ ਮੰਗ ਪੱਤਰ ਦੇ ਕੇ ਮੰਗ ਕਰਨੀ ਹੈ ਵੀ ਆਹ ਕਾਲਾ ਬਾਜ਼ਾਰੀ ਦਾ ਧੰਦਾ ਰੋਕਿਆ ਜਾਵੇ, ਜਿਹੜੀ ਮਿਲਾਵਟਖੋਰੀ ਦਾ ਧੰਦਾ ਰੋਕਿਆ ਜਾਵੇ, ਧੱਕੇ ਨਾਲ ਹੋਰ ਵਸਤੂਆਂ ਜਿਹੜੀਆਂ ਮੜ੍ਹਦੇ ਆ ਉਹ ਬੰਦ ਕੀਤਾ ਜਾਵੇ। ਜਾਂ ਠੀਕ ਹੈ, ਤੁਸੀਂ ਕਿਸਾਨਾਂ ਨੂੰ ਪ੍ਰੇਰ ਲਓ, ਕਿਸਾਨ ਪ੍ਰੇਰ ਕੇ ਜੋ ਮਰਜ਼ੀ ਦੇ ਲਓ, ਕਿਸਾਨ ਲੈ ਲੈਣਗੇ। ਕਿਸਾਨ ਤਾਂ ਗੁਜਰਾਤ 'ਚ ਨਰਮੇ ਦਾ ਬੀਜ ਲੈਣ ਜਾਂਦੇ ਆਪਦੀ ਸਹੂਲਤ ਖਾਤਰ। ਜੇ ਕਿਸਾਨਾਂ ਨੂੰ ਕੋਈ ਚੰਗੀ ਗੱਲ ਲੱਗੂਗੀ, ਉਹ ਆਪੇ ਮਤਲਬ ਉਹ ਖਰੀਦ ਲੈਣਗੇ, ਪਰ ਧੱਕਾ ਨਹੀਂ ਅਸੀਂ ਬਰਦਾਸ਼ਤ ਕਰਾਂਗੇ, ਜਬਰੀ ਕੁਛ ਨਹੀਂ ਕਰਾਂਗੇ।
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਅੱਜ ਦਾ ਜਿਹੜਾ ਧਰਨਾ ਸੀ ਐਮਰਜੈਂਸੀ ਸੱਦਿਆ ਹੈ, ਕੱਲ੍ਹ ਹੀ ਸ- ਸੱਦਾ ਦਿੱਤਾ, ਬੰਦਿਆਂ ਨੇ ਤਿਆਰੀ ਕਰੀ ਹੈ। ਜਿਹੜੀ ਮੌਕੇ ਦੀ ਬਹੁਤ ਅਹਿਮ ਲੋੜ ਹੈਗੀ ਹੈ, ਕਣਕ ਬਿਜਾਈ ਸਿਰ ਤੇ ਆਈ ਖੜੀ ਹੈ, ਜਣ ਦੀ ਖਾਦ ਦੀ ਪਹਿਲੀ ਗੱਲ ਤਾਂ ਸਪਲਾਈ ਪੂਰੀ ਨਹੀਂ ਹੈਗੀ, ਤੇ ਜਿਹੜੀ ਸਪਲਾਈ ਹੈਗੀ ਹੈ ਉਹਦੇ ਨਾਲ ਨੈਨੋ ਖਾਦ ਮੜਦੇ ਨਾਲ ਧੱਕੇ ਨਾਲ। ਉਦੋਂ ਗਾਹਾਂ ਵਾਲੀ ਹੈਗੀ ਹੈ ਜਿਹੜੀ ਅਸਲੀ ਨਹੀਂ ਹੈਗੀ। ਦੇਖੋ, ਇਹ ਕੁਛ ਮਹੀਨੇ ਪਹਿਲਾਂ ਆਪਣੇ ਮੋਹਾਲੀ ਤੇ ਤਰਨਤਾਰਨ ਦੇ ਏਰੀਏ ਦਾ ਸੈਂਪਲ ਭਰੇ ਗਏ, ਜਿਹੜੇ ਪੰਜਾਹ ਪਰਸੈਂਟ ਤੋਂ ਥੱਲੇ ਆਏ ਆ। ਇੱਕ ਵੀ ਕਿਸੇ ਤੇ ਕੇਸ ਨਹੀਂ ਦਰਜ, ਇੱਕ ਵੀ ਕੋਈ ਫੜ ਕੇ ਅੰਦਰ ਨਹੀਂ ਕੀਤਾ। ਇਹਦੇ ਕਰਕੇ ਉਹਨਾਂ ਦਾ ਹੋਰ ਉਤਸ਼ਾਹ ਵਧਿਆ। ਹੁਣ ਆਹ ਮੋਗੇ ਹੋਇਆ, ਜਣ ਦੀ ਪਹਿਲਾਂ ਪੰਜਾਹ ਪਰਸੈਂਟ ਸੈਂਟ ਪਰਸੈਂਟ ਉਹ ਫੇਲ ਹੋ ਗਏ ਉਹਦੇ ਸੈਂਪਲ, ਤੇ ਇਹਦੇ ਬਾਵਜੂਦ ਕੋਈ ਕਾਰਵਾਈ ਨਹੀਂ। ਫਿਰ ਜੇ ਅਗਲਾ ਦਾ ਰੇਤਾ ਵੇਚ ਕੇ ਉਹਨੇ ਪੈਸੇ ਪੱਕਦੇ, ਅਗਲਾ ਯੂਰੀਆ ਜਾਂ ਸਹੀ ਡੀਏਪੀ ਕੌਣ ਦੇਊਗਾ? ਸਾਰਿਆਂ ਨਾਲੋਂ ਵੱਡੀ ਗੱਲ ਤਾਂ ਹੈਗੀ ਮਿਲਾਵਟੀ ਵਾਲੀ, ਵੀ ਇਹ ਮਿਲਾਵਟੀ ਬੰਦ ਹੋਵੇ ਤੁਰਤ, ਜਿਨ੍ਹਾਂ ਨੇ ਕੀਤੀ ਉਹਨਾਂ ਤੇ ਕਾਰਵਾਈ ਹੋਵੇ। ਉਦੋਂ ਗਾਹਾਂ ਹੈਗੀ ਜਿੰਨੀ ਲੋਕਾਂ ਨੂੰ ਲੋੜ ਆ ਉਨੀ ਮਾਤਰਾ 'ਚ ਮਿਲੇ ਉਹਨਾਂ ਨੂੰ, ਤੇ ਜਿਹੜਾ ਧੱਕੇ ਨਾਲ ਕੋਈ ਚੀਜ਼ ਮੜਨੀ ਹੈ, ਅੱਗੇ ਲੋਕਾਂ ਨੂੰ ਜਿਹੜਾ ਹੈਗਾ ਰੇਹ ਤੇ ਲਾਇਆ, ਉਹ ਤਾਂ ਸਾਡੇ ਖੇਤਾਂ 'ਚ ਖੜਿਆ ਕੇ ਹੁੰਦੇ ਸੀਗੇ ਗ੍ਰਾਮ ਸੇਵਕ, ਲੋਕਾਂ ਨੂੰ ਲੱਗਦਾ ਸੀ ਵੀ ਇਹਦਾ ਫਾਇਦਾ, ਲੋਕ ਲੱਗ ਗਏ ਉਸ ਗੱਲ ਤੇ। ਜੇ ਨੈਨੋ ਖਾਦ ਇਹਨੂੰ ਐਂ ਲੱਗਦਾ ਬਹੁਤ ਕਾਮਯਾਬ ਹੈ, ਇਹ ਕਰ ਲੈਣ ਲੋਕਾਂ ਨਾਲ ਉਸ ਪ੍ਰਚਾਰ ਕਰਕੇ ਪਾ ਕੇ ਦਿਖਾ ਦੇਣ ਫਿਰ ਹੀ ਲੋਕਾਂ ਦੇ ਖੇਤਾਂ 'ਚ ਵੀ ਆਹ ਦੇਖੋ, ਲੋਕ ਤਾਂ ਆਪ ਹੀ ਲੱਗ ਜਾਣਗੇ ਉਸ ਪਾਸੇ। ਜਣ ਦੀ ਧੱਕੇ ਨਾਲ ਡਾਂਗ ਦੇ ਨਾਲ ਕਰਦੇ ਆ। ਜਣ ਦੀ ਜਿਹੜੇ ਕੋਈ ਵਾਅਦੇ ਕੀਤੇ ਸੀ, ਇਹਨੂੰ ਹੁਣ ਅਸੀਂ ਬਦਲਾਅ ਮੰਨੀਏ ਵੀ ਭਗਵੰਤ ਮਾਨ ਨੇ ਬਦਲਾਅ ਤਾਂ ਲਿਆਤਾ, ਵੀ ਪਹਿਲਾਂ ਵਾਲੇ ਮਾੜੇ ਮੋਟੀ ਕਾਰਵਾਈ ਕਰਦੇ ਸੀ, ਕਹਿੰਦਾ ਮੈਂ ਕਾਰਵਾਈ ਵੀ ਨਹੀਂ ਕਰਨੀ, ਇਹ ਬਦਲਾਅ ਹੋ ਗਿਆ। ਬੇਰੁਜ਼ਗਾਰੀ ਵਧੀ ਤੁਰੀ ਜਾਂਦੀ ਹੈ, ਮਹਿੰਗਾਈ ਵਧੀ ਤੁਰੀ ਜਾਂਦੀ ਹੈ, ਰੋਜ਼ ਗੁੰਡਾਗਰਦੀ, ਕਤਲੇਆਮ, ਲੁੱਟਾਂ ਖੋਹਾਂ ਵਧੀ ਜਾਂਦੀਆਂ। ਤੇ ਕਿਸਾਨਾਂ ਨਾਲ ਜਿਹੜਾ ਖੇਤੀ ਨੀਤੀ ਬਣਾਉਣ ਦਾ ਵਾਅਦਾ ਸੀ ਗਿਆ, ਉਹ ਖੇਤੀ ਨੀਤੀ ਅਸੀਂ ਵੀ ਦਿੱਤੀ ਆ ਹੋਰਾਂ ਜਥਿਆਂ ਨੇ, ਤੇ ਉਹ ਇਹਨਾਂ ਨੇ ਪ- ਪੰਜਾਬ ਵਾਲੇ ਜਿਹੜੇ ਬੁੱਧੀਜੀਵਨ ਤੋਂ ਬਣਾਏ ਯੂਨੀਵਰਸਿਟੀ ਵਗੈਰਾ ਤੋਂ, ਉਹ ਵੀ ਲਗਭਗ ਸਾਲ ਦੀ ਦੱਬੀ ਹੋਈ ਸੀਗੀ। ਆ ਚੰਡੀਗੜ੍ਹ ਧਰਨਾ ਦਿੱਤਾ ਤਾਂ ਉਹਨੂੰ ਬਾਹਰ ਹਵਾ ਲਵਾਈ ਹੈ। ਹੁਣ ਉਹਦੇ 'ਚ ਕੀ ਕੁਛ ਆਏਗਾ ਅਸੀਂ ਦੇਖੋ ਵਿਚਾਰਾਂਗੇ, ਉਸ ਤੋਂ ਬਾਅਦ ਉਹਦੇ ਕੁਛ ਕਹਿ ਸਕਾਂਗੇ ਵੀ ਉਹਦੇ 'ਚ ਕੀ ਚੰਗਾ ਕੀ ਮਾੜਾ ਹੈਗਾ। ਇਸ ਕਰਕੇ ਜਦੋਂ ਦੀ ਲੋਕਾਂ ਨੇ ਜੇ ਕੁਛ ਲੈਣਾ ਹੈ, ਉਹ ਲੜ ਕੇ ਭਾਵੇਂ ਲੈ ਲੈਣ। ਹੁਣ ਜਿਹੜੀ ਨੂੰ ਉਤਾਰਿਆ ਸੀ ਮਤਲਬ ਕੁੜੀ ਨੂੰ ਵੀ ਤੁਸੀਂ ਗ- ਉਹ ਤੇ ਕਾਹਨੂੰ ਚੜ੍ਹੇ ਟੈਂਕੀਆਂ ਤੇ, ਉਹਨੂੰ ਤਾਂ ਨੌਕਰੀ ਦੇ ਦਿੰਦੇ ਜਿਹਨੂੰ ਧੀ ਕਹਿ ਕੇ ਤਾਰਿਆ ਸੀ। ਇਹੋ ਜਿਹਾ ਜਣ ਦੀ ਮਾੜਾ ਹਾਲ ਹੈਗਾ ਸਰਕਾਰ ਦਾ, ਜਣ ਦੀ ਪਹਿਲਾਂ ਵਾਲਿਆਂ ਨੂੰ ਇਹਨਾਂ ਨੇ ਚੰਗੀ ਕਹਾਤਾ, ਉਹਦਾ ਸਿੱਟਾ ਹੀ ਹੈ। ਤੇਰਾਂ ਜਿਹੜੇ ਲੈਂਦੇ ਸੀ ਤਿੰਨ ਮਿਲ ਗਈਆਂ ਤੇ ਗਾਹਾਂ ਨੂੰ ਹੀ ਜਾਣਗੇ। ਜੇ ਆਹ ਆਹ ਰਾਹ ਤੇ ਚੱਲੇ ਸੀ, ਚੈਲੰਜ ਕਰਕੇ ਉਹਦੀ ਗੱਲਬਾਤ 'ਚ ਵੀ ਜਿਹੜੇ ਰਾਹ ਤੁਸੀਂ ਪੈ ਗਏ ਮਾਰੇ ਜਾਓਗੇ। ਕਾਲੀਆਂ ਵਾਲੀ ਹੋ ਥੋੜੀ ਆਹ ਸ਼ਬਦ ਸੀ ਸਾਡੇ ਵੀ ਕਾਲੀਆਂ ਨਾਲੋਂ ਭੈੜੀ ਹੋਊਗੀ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਦੇਖੋ, ਅਸੀਂ ਰੋਸ ਧਰਨਾ ਦੇ ਕੇ ਮੰਗ ਪੱਤਰ ਦੇਣਾ, ਸੁਣਵਾਈ ਕਰਨੀ ਹੈ ਸਰਕਾਰ ਸਰਕਾਰ ਤੋਂ ਮੰਗ ਕਰਨੀ ਹੈ ਵੀ ਹਜੇ ਵੀ ਸੰਭਲ ਜਾ, ਹਜੇ ਕੁਝ ਦਿਨ ਪਏ ਆ ਲੋਕਾਂ ਦੇ ਜ਼ੋਰ ਨਾਲ ਜਿਹੜੀ ਕਣਕ ਦੀ ਬਿਜਾਈ, ਕਿਉਂਕਿ ਝੋਨਾ ਖੜਾ ਹੁਣ ਤਾਂ ਟਾਵਾਂ ਟਾਵਾਂ ਕੋਈ ਜਿਹੜਾ ਵਾਹਣ ਵਿਹਲਾ ਜਾਂ ਕੋਈ ਹੋਰ ਫਸਲ ਬੀਜੀ ਹੈ, ਮੱਕੀ ਵਗੈਰਾ ਬੀਜੀ, ਉਹਦੇ ਹੀ ਬੀਜ ਰਹੇ ਸ਼ੁਰੂ ਕਰਨਗੇ। ਜੇ ਸਪਲਾਈ ਨਹੀਂ ਪੂਰੀ ਕਰਨਗੇ ਤਾਂ ਪੂਰੀ ਤਰ੍ਹਾਂ ਪੰਜਾਬ ਸੜਕਾਂ ਤੇ ਆਊਗਾ। ਫਿਰ ਲੋਕਾਂ ਨੂੰ ਦੇਈ ਜਾਣ ਦੋਸ਼ ਵੀ ਲੋਕ ਤਾਂ ਸੜਕਾਂ ਰੋਕਦੇ ਆ ਜੀ, ਲੋਕ ਤਾਂ ਔਖੇ ਹੁੰਦੇ ਆ। ਲੋਕ ਔਖੇ ਹੋਏ ਭਲਾ ਕੀ ਕਰਨਗੇ? ਉਹ ਸੜਕਾਂ ਵੀ ਰੋਕਣਗੇ, ਰੇਲਾਂ ਵੀ ਰੋਕਣਗੇ, ਹੋਰ ਫਿਰ ਰਾਹ ਹੀ ਨਹੀਂ ਜਦੋਂ ਕੋਈ।
ਧੰਨਵਾਦ।